ਪੈਨਸ਼ਨਰ ਹੋ ਰਹੇ ਪ੍ਰੇਸ਼ਾਨ, ਇਸ ਜ਼ਿਲ੍ਹੇ ਦੀਆਂ ਰੁਕੀਆਂ ਪੈਨਸ਼ਨਾਂ, ਉਡੀਕ 'ਚ ਬੈਠੇ ਬਜ਼ੁਰਗ, ਆਧਾਰ ਕਾਰਡ 'ਚ ਬਦਲਾਅ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੈਨਸ਼ਨ ਸੰਬੰਧੀ ਅਪਡੇਟ ਹੈ। ਇਸ ਜ਼ਿਲ੍ਹੇ ਦੇ ਬਜ਼ੁਰਗ ਲਗਾਤਾਰ ਸ਼ਿਕਾਇਤ ਕਰ ਰਹੇ ਨੇ ਕਿ ਸਾਡੀ ਪੈਨਸ਼ਨ ਅਜੇ ਤੱਕ ਨਹੀਂ ਪਹੁੰਚੀ ਹੈ। ਨਵੰਬਰ ਮਹੀਨਾ ਜਿਹੜਾ ਅੱਧਾ ਲੰਘ ਚੁੱਕਿਆ, ਰਹਿ ਗਏ ਨੇ ਪਿੱਛੇ 10 ਦਿਨ ਤੇ ਪੈਨਸ਼ਨ ਅਜੇ ਤੱਕ ਇਸ ਮਹੀਨੇ 'ਚ ਪਈ ਨਹੀਂ ਹੈ, ਜਿਹੜੀ ਅਕਤੂਬਰ ਮਹੀਨੇ ਦੀ ਪੈਨਸ਼ਨ ਪੈਣੀ ਸੀ ਨਵੰਬਰ ਦੇ ਵਿੱਚ। ਤਾਂ ਉਸ ਬਾਰੇ ਆਪਾਂ ਗੱਲ ਕਰਾਂਗੇ। ਪਹਿਲਾਂ ਖਾਸ ਤੇ ਵੱਡਾ ਅਪਡੇਟ ਹੈ, ਆਧਾਰ ਨਾਲ ਸੰਬੰਧੀ ਅਪਡੇਟ ਹੈ, ਉਸ ਬਾਰੇ ਗੱਲ ਕਰਾਂਗੇ। ਆਧਾਰ ਕਾਰਡ ਨਾਲ ਜੁੜਿਆ ਨਵਾਂ ਅਪਡੇਟ, ਕੀ ਪੁਰਾਣਾ ਆਧਾਰ ਕਾਰਡ ਹੋ ਜਾਏਗਾ ਖਤਮ, ਨਵਾਂ ਆਧਾਰ ਹੋਵੇਗਾ ਲਾਗੂ? ਦਸਤਾਵੇਜ਼ਾਂ 'ਚ ਸਭ ਤੋਂ ਉੱਚੀ ਜਗ੍ਹਾ ਰਹਿਣ ਵਾਲਾ ਆਧਾਰ ਕਾਰਡ ਇੱਕ ਵਾਰ ਫਿਰ ਬਦਲਣ ਜਾ ਰਿਹਾ ਹੈ। ਹੁਣ ਆਧਾਰ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਤੁਹਾਡੀ ਵੱਖਰੀ ਪਛਾਣ ਦਾ ਸਬੂਤ ਆਧਾਰ ਕਾਰਡ ਹੁਣ ਬਿਨਾਂ ਨਾਮ, ਬਿਨਾਂ ਪਤੇ ਤੋਂ ਹੋਵੇਗਾ। ਆਧਾਰ ਨੂੰ ਹੋਰ ਵੀ ਸੁਰੱਖਿਅਤ ਕਰਨ ਲਈ ਇਸ ਵਿੱਚ ਵੱਡਾ ਬਦਲਾਅ ਕੀਤਾ ਜਾਣ ਵਾਲਾ ਹੈ। ਆਉਣ ਵਾਲੇ ਨਵੇਂ ਆਧਾਰ ਕਾਰਡ ਵਿੱਚ ਸਿਰਫ ਤੁਹਾਡੀ ਫੋਟੋ ਅਤੇ ਇੱਕ QR code ਹੋਵੇਗਾ। ਪਹਿਲਾਂ ਲਿਖਿਆ ਨਾਂ, ਪਤਾ ਅਤੇ ਆਧਾਰ ਕਾਰਡ ਨੰਬਰ ਹਟਾ ਦਿੱਤਾ ਜਾਏਗਾ। ਭਾਰਤੀ ਵਿਲੱਖਣ ਪਛਾਣ ਅਥਾਰਟੀ ਨਿੱਜੀ ਜਾਣਕਾਰੀ ਦੀ ਦੁਰਵਰਤੋਂ ਨੂੰ ਰੋਕਣ ਅਤੇ ਆਫਲਾਈਨ ਤਸਦੀਕ ਨੂੰ ਬੰਦ ਕਰਨ ਲਈ ਧਾਰਕ ਦੀ ਫੋਟੋ ਅਤੇ ਇੱਕ QR code ਵਾਲੇ ਆਧਾਰ ਕਾਰਡ ਜਾਰੀ ਕਰਨ ਤੇ ਵਿਚਾਰ ਕਰ ਰਹੀ ਹੈ। ਆਧਾਰ ਤੇ ਇੱਕ ਕਾਨਫਰੰਸ ਵਿੱਚ ਬੋਲਦੇ ਹੋਏ UIDAI ਦੇ ਮੁੱਖ ਕਾਰਜਕਾਰੀ ਅਧਿਕਾਰੀ ਭੁਵਨੇਸ਼ ਕੁਮਾਰ ਨੇ ਦੱਸਿਆ ਕਿ ਅਥਾਰਟੀ ਦਸੰਬਰ ਵਿੱਚ ਹੋਟਲਾਂ, ਪ੍ਰੋਗਰਾਮ ਪ੍ਰਬੰਧਕਾਂ ਅਤੇ ਹੋਰ ਅਦਾਰਿਆਂ ਵਰਗੇ ਸੰਗਠਨਾਂ ਦੁਆਰਾ ਆਫਲਾਈਨ ਤਸਦੀਕ ਨੂੰ ਘੱਟ ਕਰਨ ਲਈ ਇੱਕ ਨਵਾਂ ਨਿਯਮ ਪੇਸ਼ ਕਰਨ ਤੇ ਵਿਚਾਰ ਕਰ ਰਹੀ ਹੈ। ਇਸ ਤੋਂ ਇਲਾਵਾ ਇਸ ਦਾ ਉਦੇਸ਼ ਵਿਅਕਤੀਗਤ ਗੋਪਨੀਯਤਾ ਨੂੰ ਬਣਾਈ ਰੱਖਦੇ ਹੋਏ ਆਧਾਰ ਦੀ ਵਰਤੋਂ ਕਰਕੇ ਉਮਰ ਤਸਦੀਕ ਪ੍ਰਕਿਰਿਆ ਨੂੰ ਵਧਾਉਣਾ ਹੈ। ਨਵਾਂ ਆਧਾਰ ਕਾਰਡ ਕਿਹੋ ਜਿਹਾ ਦਿਖਾਈ ਦੇਵੇਗਾ? ਕੁਮਾਰ ਨੇ ਦੱਸਿਆ ਕਿ ਅਸੀਂ ਇਸ ਗੱਲ ਤੇ ਵਿਚਾਰ ਕਰ ਰਹੇ ਹਾਂ ਕਿ ਕਾਰਡ ਤੇ ਕੋਈ ਵਾਧੂ ਜਾਣਕਾਰੀ ਕਿਉਂ ਚਾਹੀਦੀ ਹੈ। ਇਸ ਵਿੱਚ ਸਿਰਫ ਇੱਕ ਫੋਟੋ ਅਤੇ ਇੱਕ QR code ਹੋਣਾ ਚਾਹੀਦਾ ਹੈ। ਜੇਕਰ ਅਸੀਂ ਹੋਰ ਜਾਣਕਾਰੀ ਛਾਪਦੇ ਹਾਂ ਤਾਂ ਜੋ ਲੋਕ ਇਸ ਦੀ ਦੁਰਵਰਤੋਂ ਕਰਦੇ ਨੇ, ਉਹ ਅਜਿਹਾ ਕਰਦੇ ਰਹਿਣਗੇ। ਇਸ ਦਾ ਮਤਲਬ ਹੈ ਕਿ ਆਧਾਰ ਕਾਰਡ ਵਿੱਚ ਹੁਣ ਸਿਰਫ ਤੁਹਾਡੀ ਫੋਟੋ ਅਤੇ QR code ਹੋਵੇਗਾ, ਜਿਸ ਨਾਲ ਤੁਹਾਡੀ ਸਾਰੀ ਜਾਣਕਾਰੀ ਗੁਪਤ ਰਹੇਗੀ ਅਤੇ ਦੁਰਵਰਤੋਂ ਨੂੰ ਰੋਕਿਆ ਜਾ ਸਕੇਗਾ। ਤਸਦੀਕ ਵਿੱਚ ਨਿਯਮਾਂ ਦੀ ਉਲੰਘਣਾ। ਆਧਾਰ ਐਕਟ ਦੇ ਅਨੁਸਾਰ ਕਿਸੇ ਵੀ ਵਿਅਕਤੀ ਦਾ ਆਧਾਰ ਨੰਬਰ ਜਾਂ ਬਾਇਓਮੈਟ੍ਰਿਕ ਜਾਣਕਾਰੀ ਆਫਲਾਈਨ ਤਸਦੀਕ ਲਈ ਇਕੱਠੀ ਵਰਤੋਂ ਜਾਂ ਸਟੋਰ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਆਧਾਰ ਕਾਰਡਾਂ ਦੀਆਂ ਫੋਟੋਕਾਪੀਆਂ ਇਕੱਠੀਆਂ ਅਤੇ ਸਟੋਰ ਕਰਦੀਆਂ ਨੇ, ਜਿਸ ਨਾਲ ਧੋਖਾਧੜੀ ਜਾਂ ਦੁਰਵਰਤੋਂ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਨੂੰ ਰੋਕਣ ਲਈ ਹੁਣ ਸਾਰੀ ਆਧਾਰ ਜਾਣਕਾਰੀ ਨੂੰ ਡੀ ਅਨਾਮ ਕੀਤਾ ਜਾ ਰਿਹਾ ਹੈ।
ਤਾਂ ਜੋ ਆਫਲਾਈਨ ਤਸਦੀਕ ਅਤੇ ਦੁਰਵਰਤੋਂ ਨੂੰ ਰੋਕਿਆ ਜਾ ਸਕੇ। ਆਧਾਰ ਤਸਦੀਕ ਲਈ ਕੀ ਨਿਯਮ ਨੇ? ਭਾਰਤ ਵਿੱਚ ਆਧਾਰ ਤਸਦੀਕ ਧਾਰਕ ਦੀ ਸਹਿਮਤੀ ਤੋਂ ਬਿਨਾਂ ਨਹੀਂ ਕੀਤੀ ਜਾ ਸਕਦੀ ਅਤੇ ਅਜਿਹਾ ਕਰਨ ਵਾਲੀ ਕਿਸੇ ਵੀ ਸੰਸਥਾ ਨੂੰ 1 ਕਰੋੜ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਹ ਸਹਿਮਤੀ ਬਾਇਓਮੈਟ੍ਰਿਕ ਜਾਂ ਇਲੈਕਟ੍ਰਾਨਿਕ ਰੂਪ ਵਿੱਚ ਪ੍ਰਾਪਤ ਕੀਤੀ ਜਾਣੀ ਚਾਹੀਦੀ ਹੈ, ਜੋ ਕਿ ਧਾਰਕ ਤੋਂ OTP, fingerprint, iris ਆਦਿ ਰਾਹੀਂ ਪ੍ਰਾਪਤ ਕੀਤੀ ਜਾ ਸਕਦੀ ਹੈ। ਸਿਰਫ UIDAI ਦੁਆਰਾ ਅਧਿਕਾਰਤ ਸੰਸਥਾਵਾਂ ਅਤੇ ਬੈਂਕ ਹੀ ਆਧਾਰ ਦੀ ਤਸਦੀਕ ਕਰ ਸਕਦੇ ਨੇ। ਉਪਭੋਗਤਾ ਆਪਣੇ ਬਾਇਓਮੈਟ੍ਰਿਕਸ ਡੇਟਾ ਨੂੰ ਲਾਕ ਵੀ ਕਰ ਸਕਦੇ ਨੇ, ਜੋ ਸਿਰਫ OTP ਰਾਹੀਂ ਹੀ ਖੁੱਲ੍ਹੇਗਾ। ਆਧਾਰ ਡੇਟਾ ਦੀ ਦੁਰਵਰਤੋਂ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਪੁਰਾਣਾ ਆਧਾਰ ਕਾਰਡ ਹੀ ਲਾਗੂ ਹੈ। ਅਜੇ ਤੱਕ ਇਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਵਿਭਾਗ ਇਸ ਵਿੱਚ ਬਦਲਾਅ ਕਰਨ ਤੇ ਵਿਚਾਰ ਕਰ ਰਿਹਾ ਹੈ। ਇਸ ਵਿੱਚ ਜਿਵੇਂ ਹੀ ਕੋਈ ਬਦਲਾਅ ਹੁੰਦਾ, ਸਭ ਤੋਂ ਪਹਿਲਾਂ ਸੂਚਨਾ ਇਸੇ ਚੈਨਲ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਹੁਣ ਗੱਲ ਕਰ ਲਈਏ ਪੈਨਸ਼ਨ ਸੰਬੰਧੀ। ਨਵੰਬਰ ਮਹੀਨਾ ਅੱਧਾ ਜਾ ਚੁੱਕਿਆ ਹੈ ਤੇ ਪੈਨਸ਼ਨ ਸੰਬੰਧੀ ਬਜ਼ੁਰਗਾਂ ਦੇ ਸਾਨੂੰ ਫੋਨ ਆ ਰਹੇ ਨੇ, ਮੈਸੇਜ ਵੀ ਆ ਰਹੇ ਨੇ। ਮਾਨਸਾ ਜ਼ਿਲ੍ਹੇ ਦੇ ਬਜ਼ੁਰਗਾਂ ਨੂੰ ਅਜੇ ਤੱਕ ਪੈਨਸ਼ਨ ਨਹੀਂ ਮਿਲੀ ਹੈ। ਹੋਰ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਮਿਲੀ, ਇਸ ਸੰਬੰਧੀ ਵੀ ਸਾਨੂੰ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਜਾਵੇ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡੇ ਕੋਲ ਪੈਨਸ਼ਨ ਆਈ ਹੈ ਜਾਂ ਨਹੀਂ ਆਈ। ਮਾਨਸਾ ਜ਼ਿਲ੍ਹੇ ਦੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਹੈ ਕਿ ਪੈਨਸ਼ਨ ਅਜੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ ਹੈ। ਪਟਿਆਲਾ ਜ਼ਿਲ੍ਹੇ ਦੇ ਪੈਨਸ਼ਨ ਬਜ਼ੁਰਗਾਂ ਦੇ ਖਾਤਿਆਂ ਦੇ ਵਿੱਚ ਆ ਗਈ ਸੀ, ਇਸ ਬਾਰੇ ਸਾਨੂੰ ਸੂਚਨਾ ਮਿਲੀ ਸੀ, ਉਸ ਦੀ ਵੀਡੀਓ ਅਸੀਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ। ਤੇ ਹੁਣ ਅੱਗੇ ਦੇਖਣਾ ਹੋਵੇਗਾ ਕਿ ਪੈਨਸ਼ਨਾਂ ਕਦੋਂ ਤੱਕ ਖਾਤਿਆਂ ਦੇ ਵਿੱਚ ਆਉਂਦੀਆਂ ਨੇ। ਜਿਵੇਂ ਹੀ ਕੋਈ ਪੈਨਸ਼ਨ ਦਾ ਸਾਨੂੰ ਨਵਾਂ ਅਪਡੇਟ ਆਏਗਾ, ਤੁਰੰਤ ਇਸੇ ਚੈਨਲ ਤੇ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।